ਘੋਰ ਜੰਗਲ ਬਿਆਬਾਨ ਦੇ ਅੰਦਰ, ਬਿਆਬਾਨ ਦੇ ਅੰਦਰ ਕੋਈ ਤਪੱਸਿਆ ਕਰਦਾ ਸੀ, ਕਰਦਾ ਸੀ। ਅਠਾਰਾਂ ਬਰਸ ਦੀ ਉਮਰ ਸੀ ਉਸ ਦੀ, ਉਮਰ ਸੀ ਉਸ ਦੀ, ਤੇ ਕਿਸੇ ਕੋਲੋਂ ਨਹੀਂ ਡਰਦਾ ਸੀ, ਡਰਦਾ ਸੀ। ਬਾਰਾਂ ਬਰਸ ਤੋਂ ਉਸ ਬਾਲਕ ਨੇ ਵਣ ਵਿੱਚ ਡੇਰਾ ਲਾਇਆ ਏ, ਡੇਰਾ ਲਾਇਆ ਏ। ਪੇੜਾਂ ਦੇ ਖਾ ਖਾ ਕੇ ਪੱਤੇ ਆਪਣਾ ਝੱਟ ਲੰਘਾਇਆ ਏ, ਲੰਘਾਇਆ ਏ। ਇੱਕ ਦਿਨ ਬੈਠਾ ਬੇਰੀ ਥੱਲੇ ਤੇ ਆਸਣ ਪਿਆ ਜਮਾਉਂਦਾ ਏ। ਚਿੜੀਆਂ ਨੇ ਸੀ ਰੌਲਾ ਪਾਇਆ, ਉਸ ਦਾ ਦਿਲ ਘਬਰਾਉਂਦਾ ਏ, ਘਬਰਾਉਂਦਾ ਏ। ਸੁਣਨ ਵਾਲੀ ਗੱਲ ਹੈ, ਪਲੀਜ਼ ਗੱਲਾਂ ਨਾ ਕਰਿਓ ਕਿਉਂਕਿ ਗੱਲ ਰੂਹਾਨੀਅਤ ਦੀ ਹੈ। ਘੋਰ ਜੰਗਲ ਬਿਆਬਾਨ ਦੇ ਅੰਦਰ ਕੋਈ ਤਪੱਸਿਆ ਕਰਦਾ ਸੀ। ਅਠਾਰਾਂ ਬਰਸ ਦੀ ਉਮਰ ਸੀ ਉਸਦੀ, ਕਿਸੇ ਕੋਲੋਂ ਨਹੀਂ ਡਰਦਾ ਸੀ। ਬਾਰਾਂ ਬਰਸ ਤੋਂ ਉਸ ਬਾਲਕ ਨੇ ਵਣ ਵਿੱਚ ਡੇਰਾ ਲਾਇਆ ਏ। ਪੇੜਾਂ ਦੇ ਖਾ ਖਾ ਕੇ ਪੱਤੇ ਆਪਣਾ ਝੱਟ ਲੰਘਾਇਆ ਏ। ਇੱਕ ਦਿਨ ਬੈਠਾ ਬੇਰੀ ਥੱਲੇ ਆਸਣ ਪਿਆ ਜਮਾਉਂਦਾ ਸੀ। ਚਿੜੀਆਂ ਨੇ ਸੀ ਰੌਲਾ ਪਾਇਆ, ਉਸ ਦਾ ਦਿਲ ਘਬਰਾਉਂਦਾ ਸੀ, ਘਬਰਾਉਂਦਾ ਸੀ। ਉਹ ਬੰਦਾ ਸੀ ਬੰਦਗੀ ਵਾਲਾ ਤੇ ਗੁੱਸੇ ਦੇ ਵਿੱਚ ਆਇਆ ਏ। ਕਹਿਣ ਲੱਗਾ ਚੁੱਪ ਕਰ ਜੋ ਚਿੜੀਓ, ਕਿਉਂ ਮੈਨੂੰ ਕਲਪਾਇਆ ਏ, ਕਲਪਾਇਆ ਏ। ਕਹਿਣ ਲੱਗਾ ਚਿੜੀਓ ਚੁੱਪ ਕਰ ਜੋ, ਮੈਨੂੰ ਕ੍ਰੋਧ ਆਉਣ ਡਿਆ, ਗੁੱਸਾ ਆਉਣ ਡਿਆ। ਚਿੜੀਆਂ ਮਸਤ ਸਨ ਆਪਣੇ ਰੰਗ ਵਿੱਚ, ਗੀਤ ਪ੍ਰੇਮ ਦੇ ਗਾਉਣ ਪਈਆਂ, ਗਾਉਣ ਪਈਆਂ। ਕਿਹਾ ਫਰੀਦ ਨੇ ਮਰ ਜੋ ਚਿੜੀਓ, ਪਲ ਵਿੱਚ ਹੋ ਬੇਜਾਨ ਗਈਆਂ, ਹੋ ਬੇਜਾਨ ਗਈਆਂ। ਇਹ ਗੱਲ ਦੇਖ ਫਰੀਦ ਦੰਗ ਹੋਇਆ, ਫਰੀਦ ਦੰਗ ਹੋਇਆ ਤੇ ਮੁਖ ਤੇ ਲਾਲੀ ਛਾਈ ਏ, ਛਾਈ ਏ। ਕਿ ਮੈਂ ਚਿੜੀਆਂ ਨੂੰ ਕਿਹਾ ਮਰ ਜੋ, ਚਿੜੀਆਂ ਮਰ ਗਈਆਂ। ਇਹ ਗੱਲ ਦੇਖ ਫਰੀਦ ਦੰਗ ਹੋਇਆ, ਮੁਖ ਤੇ ਲਾਲੀ ਛਾਈ ਏ, ਲਾਲੀ ਛਾਈ ਏ। ਆਪਣੀ ਸ਼ਕਤੀ ਨਾਲ ਮੈਂ ਮੋਈਆਂ ਚਿੜੀਆਂ ਫੇਰ ਜਵਾਨਾ ਵਾਂ, ਕਲਾਮਾਤ ਹੋ ਗਈ ਮੇਰੇ ਵਿੱਚ, ਹੁਣ ਘਰ ਵਾਪਸ ਜਾਨਾ ਵਾਂ। ਫਰੀਦ ਨੇ ਚਿੜੀਆਂ ਮਾਰ ਕੇ ਜੀਂਦੀਆਂ ਕਰਤੀਆਂ। ਉਹਨੇ ਸਮਝਿਆ ਖੌਰੇ ਮੈਂ ਰੱਬ ਬਣ ਗਿਆ, ਮੈਨੂੰ ਸਭ ਕੁਝ ਹਾਸਲ ਹੋ ਗਿਆ, ਪਰ ਨਹੀਂ। ਆਪਣੀ ਸ਼ਕਤੀ ਨਾਲ ਮੈਂ ਮੋਈਆਂ ਚਿੜੀਆਂ ਫੇਰ ਜਵਾਨਾ ਵਾਂ, ਕਲਾਮਾਤ ਹੋ ਗਈ ਮੇਰੇ ਵਿੱਚ, ਹੁਣ ਘਰ ਵਾਪਸ ਜਾਨਾ ਵਾਂ, ਹੁਣ ਘਰ ਵਾਪਸ ਜਾਨਾ ਵਾਂ। ਤੁਰਿਆ ਤੁਰਿਆ ਜਾਂਦਾ ਉਸ ਨੂੰ ਪਿਆਸ ਨੇ ਬੜਾ ਸਤਾਇਆ ਏ, ਸਤਾਇਆ ਏ। ਇੱਧਰ ਉੱਧਰ ਝਾਕਣ ਲੱਗਾ, ਕੁਝ ਵੀ ਨਜ਼ਰ ਨਹੀਂ ਆਇਆ ਏ, ਨਹੀਂ ਆਇਆ ਏ। ਨਜ਼ਰ ਪਿਆ ਇੱਕ ਪਿੰਡ ਸਾਹਮਣੇ, ਵਿੱਚ ਜਾ ਉਸਦੇ ਵੜਿਆ ਏ। ਇੱਕ ਨਵੀਂ ਵਿਆਹੀ ਕੁੜੀ ਖੂਹ ਤੋਂ ਪਾਣੀ ਭਰੀ ਜਾ ਰਹੀ ਹੈ ਤੇ ਰੋੜੀ ਜਾ ਰਹੀ ਹੈ। ਤੇ ਫਰੀਦ ਕਹਿਣ ਲੱਗਾ ਕਿ ਦੋ ਘੁੱਟ ਪਾਣੀ ਪਿਲਾ ਰਾਣੀ, ਪਾਣੀ ਪਿਲਾ ਰਾਣੀ, ਲੈ ਸੀਸਿਆ ਸਾਡੇ ਕੋਲੋਂ, ਸਦਾ ਸੁਹਾਗ ਮਨਾ ਰਾਣੀ।
ਕਹਿਣ ਲੱਗੀ, ਵੇ ਤੂੰ ਫਰੀਦ ਹੈ ਜਿਹੜਾ ਚਿੜੀਆਂ ਮਾਰ ਕੇ ਜੀਂਦੀਆਂ ਕਰਕੇ ਆਇਆ? ਤੇ ਫਰੀਦ ਜੀ ਖੂਹ ਦੇ ਕੋਲੋਂ ਪਿੱਛੇ ਹੋ ਗਏ ਕਿ ਤੈਨੂੰ ਕਿੱਦਾਂ ਪਤਾ ਲੱਗ ਗਿਆ? ਹੱਥ ਜੋੜ ਕੇ ਖੜ ਗਿਆ, ਹਾੜੇ ਪਾਉਣ ਲੱਗ ਗਿਆ, ਤਰਲੇ ਪਾਉਣ ਲੱਗ ਗਿਆ, ਮੈਨੂੰ ਦੱਸ ਤੂੰ ਕਿੱਦਾਂ ਰੱਬ ਨੂੰ ਬਸ ਕੀਤਾ? ਸੁਣ ਸੁਣਾਵਾਂ ਤੈਨੂੰ ਵੇ ਮੈਂ, ਸੁਣਾਵਾਂ ਤੈਨੂੰ ਵੇ। ਫਰੀਦ ਸਾਹਿਬ ਨੂੰ ਕਹਿਣ ਲੱਗੀ, ਸੁਣ ਲੈ, ਫਕੀਰੀ ਬੜੀ ਦੂਰ ਹੈ। ਸੁਣ ਸੁਣਾਵਾਂ ਤੈਨੂੰ ਵੇ ਮੈਂ ਕਿੱਸਾ ਪਹਿਲੀ ਰਾਤ ਦਾ, ਪਤੀ ਮੇਰੇ ਨੂੰ ਪਿਆਸ ਸੀ ਲੱਗੀ, ਵੇਲਾ ਹੋਇਆ ਪ੍ਰਭਾਤ ਦਾ। ਉਹ ਵੇਲਾ ਸੀ ਬੜਾ ਅਨੋਖਾ, ਪ੍ਰੇਮ ਦੀ ਜੋਤ ਜਗਾਈ ਉਹਨਾਂ, ਲੱਗੀ ਪਿਆਸ ਪਤੀ ਮੇਰੇ ਨੂੰ, ਲੱਗੀ ਪਿਆਸ ਬੁਝਾਈ ਉਹਨਾਂ। ਕਿ ਮੈਂ ਸਾਰੀ ਰਾਤ ਪਾਣੀ ਲੈ ਕੇ ਸਰਾਣੇ ਖੜੀ ਰਹੀ ਤੇ ਮੇਰੇ ਘਰ ਵਾਲੇ ਦੀ ਅੱਖ ਲੱਗ ਗਈ, ਮੈਨੂੰ ਇਹਦਾ ਰੱਬ ਮਿਲਿਆ। ਕਹਿੰਦਾ ਇਹ ਗੱਲ ਤੇਰੀ ਠੀਕ ਆ, ਜਿਹੜਾ ਖੂਹ ਚੋਂ ਪਾਣੀ ਭਰ ਕੇ ਰੋੜੀ ਜਾ ਰਹੀ ਹੈ, ਇਹਦਾ ਮਤਲਬ ਕੀ ਹੈ? ਤੇ ਕਹਿਣ ਲੱਗੀ ਮੇਰੀ ਸਹੇਲੀ ਦੇ ਘਰ ਨੂੰ ਅੱਗ ਲੱਗੀ, ਸੱਠ ਮੀਲ ਘਰ ਆ ਉਹਦਾ। ਤੇ ਫਰੀਦ ਹੱਸ ਪਿਆ, ਇੱਥੋਂ ਅੱਗ ਬੁਝਾ ਰਹੀ ਆ। ਤੇ ਰੰਗ ਰਤੜੀ ਗੁੱਸੇ ਜਾ ਕੇ ਕਹਿਣ ਲੱਗੀ, ਦੇਖਣਾ ਹੀ ਤੇ ਦੇਖ ਲੈ ਸਾਈਆਂ ਵਿੱਚ ਸ਼ਹਿਰ ਦੇ ਜਾ ਕੇ ਵੇ, ਕੰਨ ਖੋਲ ਕੇ ਸੁਣ ਲੈ ਫਰੀਦਾ, ਕਵਾਂ ਤੈਨੂੰ ਸਮਝਾ ਕੇ ਵੇ। ਐਨੀ ਗੱਲ ਸੁਣ ਫਰੀਦ ਦੇ ਦੁਆਰ ਸੀ ਦਿਲ ਦੇ ਖੁੱਲ ਗਏ, ਫਿਰ ਯਾਰੋ ਯਾਰ ਫਰੀਦ ਸਾਈਂ ਦੇ ਨੈਣੋਂ ਹੰਝੂ ਡੁੱਲ ਗਏ। ਕਹਿਣ ਲੱਗਾ ਮੈਂ ਤਾਂ ਕੁਝ ਵੀ ਹੈ ਨਹੀਂ। ਉੱਥੋਂ ਤੁਰਿਆ ਕੀ? ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ,
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਤਾੜੀ ਲਾ ਕੇ ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਜੇ ਕੋਈ ਮਿਲ ਜੇ ਬਖਸ਼ਿਆ, ਜੇ ਕੋਈ ਮਿਲ ਜੇ ਬਖਸ਼ਿਆ, ਤੇ ਤੂੰ ਵੀ ਬਖਸ਼ਿਆ ਜਾ ਫਰੀਦਾ, ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਓਏ ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਪਰਿਵਾਰ ਵਿੱਚ ਇੱਕ ਬੰਦਾ ਮਿਹਨਤ ਕਰਦਾ ਹੈ, ਉਹਦੀ ਕਮਾਈ ਸਾਰੇ ਖਾਂਦੇ ਆ। ਇਹ ਸਾਡੇ ਗੁਰੂਆਂ ਦੀਆਂ ਕਮਾਈਆਂ ਜਿਹੜੇ ਰੁਤਬੇ ਮਿਲੇ ਆ ਬਾਦਸ਼ਾਹੀਆਂ ਦੇ, ਇਹ ਸਾਡੇ ਬਜ਼ੁਰਗਾਂ ਦਾ ਹੈ ਸਭ ਕੁਝ। ਇਹ ਉਹਨਾਂ ਦੀਆਂ ਮਿਹਨਤਾਂ ਜਿਹੜੀਆਂ ਅਸੀਂ ਖਾ ਰਹੇ ਹਾਂ। ਤੁਰਿਆ ਤੁਰਿਆ ਜਾਂਦਾ ਫਰੀਦ ਘਰ ਪਹੁੰਚ ਗਿਆ। ਪਿਆਰ ਨਾਲ ਫਿਰ ਪਿਆਰ ਨਾਲ ਉਹਦੀ ਮਾਂ ਨੇ ਗੋਦੀ 'ਚ ਬਿਠਾ ਲਿਆ।
ਤੇ ਕੰਘਾ ਸਿਰ ਤੇ ਵਾਇਆ ਏ। ਜਦ ਕੰਘਾ ਵਾਇਆ ਤੇ ਫਰੀਦ ਸਾਹਿਬ ਕਹਿੰਦੇ ਆ ਦਰਦ ਹੋ ਗਈ। ਤੇ ਫਰੀਦ ਸਾਹਿਬ ਦੀ ਅੰਮੀ ਜਾਨ ਕਹਿੰਦੇ, ਜਿੰਨਾ ਪੇੜਾਂ ਦੇ ਤੂੰ ਫਲ ਖਾਧੇ, ਤੂੰ ਫਲ ਖਾਧੇ, ਉਹ ਵੀ ਅੱਜ ਪਏ ਰੋਂਦੇ ਨੇ। ਹੋ ਮੇਰੇ ਹੰਝੂ ਤੜਪ ਤੜਪ ਕੇ ਉਹ ਪੁੱਤ ਗਮ ਦੇ ਹੰਝੂ ਪਰੋਂਦੇ ਨੇ। ਜਿਹੜੀ ਜਿਹੜੀ ਕੀਤੀ ਤੂੰ ਸਾਰੀ ਬੱਚਾ, ਤੂੰ ਦੋ ਪਲ ਵਿੱਚ ਵਸਾਰ ਗਿਆ। ਜਿਹੜੀ ਤੂੰ ਕਰਕੇ ਆਇਆ ਤਪੱਸਿਆ, ਉਹ ਵਸਾਰ ਗਿਆ। ਕੀਤੀ ਜਿਹੜੀ ਤੂੰ ਤਪੱਸਿਆ, ਇੱਕ ਪਲ ਦੇ ਵਿੱਚ ਵਸਾਰ ਗਿਆ। ਜਾਵੇ ਪੁੱਤਰਾ ਜਿੱਤੀ ਬਾਜੀ ਇੱਕ ਪਲ ਦੇ ਵਿੱਚ ਹਾਰ ਗਿਆ। ਜਿੱਤੀ ਬਾਜੀ ਹਾਰ ਗਿਆ ਜਦੋਂ ਦਰਦ। ਫਿਰ ਰੱਸੀ ਵਿੱਚ ਪਰੋ ਕੇ ਰੋਟੀ, ਰੋਟੀ ਕਾਹਦੀ ਪਰੋਈ? ਲੱਕੜ ਦੀ ਰੋਟੀ ਬਣਾ ਕੇ ਫਰੀਦ ਦੇ ਗਲ ਵਿੱਚ ਪਾਤੀ। ਸਾਈਂ ਫਰੀਦ ਤੁਰ ਗਏ ਵਨਾਂ ਨੂੰ, ਸਾਈਂ ਫਰੀਦ ਤੁਰ ਗਏ ਵਨਾਂ ਨੂੰ, ਤੁਰ ਗਏ ਵਨਾਂ ਨੂੰ, ਨਾ ਮੁੜ ਕੇ ਪਿੰਡ ਵੱਲ ਮੂੰਹ ਕੀਤਾ। ਭੁੱਖ ਪਿਆਸ ਉੱਡ ਗਈ ਖੰਭ ਲਾ ਕੇ। ਤੇ ਮਾਂ ਦੇ ਬੋਲ ਜਿਹੜੇ ਸੀ ਉਹ ਸੀਨੇ ਤੇ ਲੱਗ ਗਏ ਤੇ ਖੂਹ ਦੇ ਵਿੱਚ ਜਾ ਕੇ ਪੁੱਠਾ ਲਟਕ ਗਏ। ਤੇ ਕੀ ਕਹਿੰਦੇ? ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ,
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਉੱਠ ਫਰੀਦਾ ਸੁੱਤਿਆ, ਚੱਲ ਮੇਲਾ ਵੇਖਣ ਜਾ, ਜੇ ਕੋਈ ਮਿਲ ਜੇ ਬਖਸ਼ਿਆ ਤੇ ਤੂੰ ਵੀ ਬਖਸ਼ਿਆ ਜਾ। ਫਰੀਦਾ ਤੁਰਿਆ ਤੁਰਿਆ ਜਾ, ਫਰੀਦਾ ਤੁਰਿਆ ਤੁਰਿਆ ਜਾ,
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਉੱਠ ਫਰੀਦਾ ਸੁੱਤਿਆ, ਉੱਠ ਫਰੀਦਾ ਸੁੱਤਿਆ, ਤੇਰੀ ਦਾੜ੍ਹੀ ਆਇਆ ਬੂਰ, ਅੱਗਾ ਨੇੜੇ ਆ ਗਿਆ ਤੇ ਤੇਰਾ ਪਿੱਛਾ ਰਹਿ ਗਿਆ ਦੂਰ। ਫਰੀਦਾ ਤੁਰਿਆ ਤੁਰਿਆ ਜਾ, ਫਰੀਦਾ ਤੁਰਿਆ ਤੁਰਿਆ ਜਾ।
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਜੇ ਕੋਈ ਮਿਲ ਜੇ ਬਖਸ਼ਿਆ,
ਜੇ ਕੋਈ ਮਿਲ ਜਾਏ ਬਖਸ਼ਿਆ,
ਤੇ ਤੂੰ ਵੀ ਬਖਸ਼ਿਆ ਜਾ। ਫਰੀਦਾ ਤੁਰਿਆ ਤੁਰਿਆ ਜਾ, ਫਰੀਦਾ ਤੁਰਿਆ ਤੁਰਿਆ ਜਾ।
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਉੱਠ ਫਰੀਦਾ ਸੁੱਤਿਆ, ਤੇਰੀ ਡਾਢੇ ਦੇ ਨਾਲ ਪ੍ਰੀਤ, ਤੂੰ ਸੁੱਤਾ ਰੱਬ ਜਾਗਦਾ। ਤੇ।